ਪਰਸਨ ਕਰੋ, ਇਹ ਗਿੱਧੇ ਦੇ ਬੜੇ ਲੀਜੈਂਡ ਨੇ ਰਾਜਪਾਲ ਜੀ। ਇਹਨਾਂ ਨੇ ਮਹਿੰਦਰਾ ਕਾਲਜ ਦੇ ਵਿੱਚ ਦੇਖੋ ਕਿੰਨਾ ਨਾਂ ਚਮਕਾਇਆ।
ਸਤਿ ਸ਼੍ਰੀ ਅਕਾਲ, ਮੈਂ ਹਾਂ manjeetsingh, ਤੁਸੀਂ ਦੇਖ ਰਹੇ ਹੋ ਨੇਚਰਸ ਈਟੀਵੀ। ਅਸੀਂ ਯੂਨੀਵਰਸਿਟੀ ਪਟਿਆਲੇ ਖੜ੍ਹੇ ਹਾਂ। ਸਾਡੇ ਨਾਲ ਹੋਣਗੇ ਭੋਲਾ ਸਿੰਘ ਕਲੈਹਰੀ ਜੀ mansa ਤੋਂ, ਜਿਹੜੇ ਸਾਨੂੰ ਜਾਣਕਾਰੀ ਦੇਣਗੇ ਭੰਗੜੇ ਇਤਿਹਾਸ ਬਾਰੇ, ਭੰਗੜਾ ਕਿਵੇਂ ਸ਼ੁਰੂ ਹੋਇਆ ਜਾਂ ਕਿੰਨਾ ਬੰਦਿਆਂ ਨੇ ਸ਼ੁਰੂ ਕੀਤਾ। ਸਾਨੂੰ ਮਿਲਾਉਣਗੇ, ਨਾਲ ਉਹਨਾਂ ਕੋਲ ਪੇਂਟਿੰਗਸ ਵੀ ਨੇ, ਮਿਲਾਉਣੇ ਆ ਤੁਹਾਨੂੰ ਮੇਰੇ ਨਾਲ ਭੋਲਾ ਸਿੰਘ ਕਲੈਹਰੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ ਜੀ?
ਹਾਂਜੀ, ਠੀਕ ਹੈ।
ਜ਼ਿੰਦਗੀ ਜਿੰਦਾਬਾਦ ਹੈ।
ਜਿੰਦਾਬਾਦ।
ਜਿੰਦਾਬਾਦ ਚਾਹੀਦੀ।
ਹਾਂਜੀ।
ਅੱਛਾ ਜੀ, ਪਹਿਲਾਂ ਆਪਣੇ ਬਾਰੇ ਜਾਣਕਾਰੀ ਦਿਓ।
ਮੇਰਾ ਨਾਮ ਹੈ ਭੋਲਾ ਕਲੈਹਰੀ ਅਤੇ ਮੈਂ ਬੇਸਿਕਲੀ ਮੈਂ ਮਾਲਵੇ ਨੂੰ ਬਿਲੋਂਗ ਕਰਦਾ mansa ਤੋਂ, ਅਤੇ ਹੁਣ ਇਸ ਵੇਲੇ ਮੈਂ ਚੰਡੀਗੜ੍ਹ ਰਹਿ ਰਿਹਾ।
ਜੀ ਜੀ। ਹੂੰ। ਜੀ ਜੀ।
ਅਤੇ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜਿਹੜਾ ਕਿ ਸਾਡੀ ਜਿਹੜੀ ਪੇਂਟਿੰਗ ਲੱਗੀ ਹੋਈ ਹੈ, ਤੁਸੀਂ ਇਹਨਾਂ ਨੂੰ ਸਾਡੇ ਦਰਸ਼ਕਾਂ ਲੋਕਾਂ ਤੱਕ ਜਾਣਕਾਰੀ ਪਹੁੰਚਾਓਗੇ। ਤੁਹਾਡਾ ਚੈਨਲ ਦਾ ਬਹੁਤ ਬਹੁਤ ਧੰਨਵਾਦ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਦਾ ਵੀ ਜਦੋਂ ਉੱਨੀ ਸੌ ਸੰਤਾਲੀ ਵੇਲੇ ਜੋ ਡਿਵਾਈਡੇਸ਼ਨ ਹੋਇਆ ਸੀਗਾ, ਪਾਰਟੀਸ਼ਨ ਹੋਇਆ ਸੀਗਾ, ਉਹ ਟਾਈਮ 'ਤੇ ਜਿਹੜੇ ਉੱਧਰਲੇ ਲੋਕ ਸੀ ਉਹ ਇੱਧਰ ਆਏ ਸੀ ਚੜ੍ਹਦੇ ਪੰਜਾਬ 'ਚ ਸੀ।
ਹੂੰ। ਹੂੰ।
ਚੜ੍ਹਦੇ ਪੰਜਾਬ ਦੇ ਲੋਕ ਕੁਝ ਲੋਕ ਉੱਧਰ ਚਲੇ ਗਏ ਸੀ ਲਹਿੰਦੇ ਪੰਜਾਬ 'ਚ।
ਜੀ ਜੀ।
ਉਦੋਂ ਸੰਤਾਪ ਦੇ ਪੰਨੇ ਹੋਏ ਸੀਗੇ, ਠੀਕ ਹੈ ਨਾ।
ਹੂੰ।
ਉਹਨਾਂ ਦੇ ਵਿੱਚੋਂ ਆ ਕੇ ਇੱਕ ਸਾਡੇ ਜਿਹੜਾ ਕਬੀਲੇ ਲੋਕ ਕਬੀਲੇ ਲੋਕ ਨੇ, ਬਾਜੀਗਰ ਕਬੀਲੇ ਦੇ ਲੋਕ ਨੇ, ਉਹ ਪਹਿਲਾਂ ਉੱਥੋਂ ਚੱਲੇ, ਉੱਥੇ ਅੰਮ੍ਰਿਤਸਰ ਕੈਂਪ 'ਚ ਆਏ।
ਹੂੰ। ਹੂੰ।
ਅੰਮ੍ਰਿਤਸਰ ਕੈਂਪ ਤੋਂ ਬਾਅਦ ਫਿਰ ਜਵਾਹਰ ਲਾਲ ਨਹਿਰੂ ਕੈਂਪ 'ਚ ਆਏ।
ਹੂੰ।
ਫਿਰ ਜਵਾਹਰ ਲਾਲ ਨਹਿਰੂ ਕੈਂਪ ਤੋਂ ਬਾਅਦ ਹੌਲੀ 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 ਫਿਰ ਉਹ ਸੁਨਾਮ ਦੀ ਧਰਤੀ 'ਤੇ ਆ ਕੇ ਅਤੇ ਉੱਥੇ ਆ ਕੇ ਵਾਸਾ ਕਰ ਲਿਆ ਉਹਨਾਂ ਨੇ ਆ ਕੇ ਸੁਨਾਮ ਦੀ ਧਰਤੀ 'ਤੇ।
ਸੁਨਾਮ ਜੀ।
ਅਤੇ ਉਹਨਾਂ ਨੇ ਆ ਕੇ ਫਿਰ ਜਿਹੜਾ ਵਾਸਾ ਕੀਤਾ, ਵਾਸਾ ਕਰਨ ਤੋਂ ਬਾਅਦ ਫਿਰ ਉਹਨਾਂ ਨੇ ਆਪਣੇ ਜਿਹੜੇ ਨਾਲ ਕਲਚਰ ਲੈ ਕੇ ਆਏ ਸੀਗੇ।
ਹੂੰ।
ਹੁਣ ਜਦੋਂ ਵੀ ਕੋਈ ਛੇੜਛਾੜ ਹੁੰਦੀ ਹੈ, ਜਦੋਂ ਕੋਈ ਕੋਈ ਬੰਦਾ ਜਾਂਦਾ, ਜਿਵੇਂ ਅਸੀਂ ਫੋਰਨ ਜਾਂਦੇ ਹਾਂ, ਫੋਰਨ ਵੀ ਸਾਡੇ ਲੋਕ ਜਾਂਦੇ ਨੇ, ਉੱਥੇ ਵੀ ਆਪਣਾ ਕਲਚਰ ਨਾਲ ਲੈ ਕੇ ਆਉਂਦੇ ਹਾਂ।
ਹੂੰ।
ਇਹ ਬਾਜੀਗਰ ਬਰਾਦਰੀ ਆ ਜਿਹੜਾ ਕਿ ਇਹ ਭਾਨਾ ਰਾਮ ਸੁਨਾਮੀ ਜੀ ਨੇ, ਜਿਹੜੇ ਕਿ ਬਹੁਤ ਤਕੜੇ ਲੀਜੈਂਡ ਢੋਲੀ ਨੇ।
ਹੂੰ।
ਇਹਨਾਂ ਨੇ ਆਪਣਾ ਜਿਹੜਾ ਸੀਗਾ ਢੋਲ ਦੇ ਉੱਤੇ ਉੱਥੇ ਸ਼ਾਮ ਨੂੰ ਦਿਨੇ ਕੰਮ ਕਰਨਾ, ਆਪਦਾ ਬੱਚਿਆਂ ਦਾ ਪੇਟ ਪਾਲਣਾ, ਕੁਛ ਕਮਾ ਕੇ ਲਿਆਉਂਦੇ, ਬਾਜੀਆਂ ਪਾਉਂਦੇ ਸਾਰੇ ਲੋਕ, ਫਿਰ ਸ਼ਾਮ ਨੂੰ ਆਪਦਾ ਇੰਜੋਏ ਵੀ ਕਰਦੇ, ਇੰਜੋਏ ਕਰਦੇ ਫਿਰ ਇਕੱਠੇ ਹੁੰਦੇ। ਸਭ ਤੋਂ ਪਹਿਲਾਂ ਇਹਨਾਂ ਨੇ ਆ ਕੇ ਬਾਜੀਗਰ ਬਰਾਦਰੀ ਨੇ ਇਹਨਾਂ ਨੇ ਆ ਕੇ ਸੁਨਾਮ ਦੀ ਧਰਤੀ 'ਤੇ ਝੂਮਰ ਪਾਇਆ। ਝੂਮਰ ਤੋਂ ਬਾਅਦ ਫਿਰ ਇਹਨੇ ਹੌਲੀ ਹੌਲੀ ਦੇਖਿਆ, ਫਿਰ ਬੰਦੇ ਨੇ ਆਖਿਆ ਵੀ ਅਸੀਂ ਆਪਣਾ ਭੰਗੜਾ ਜਿਹੜਾ ਸੀ ਲੁੱਡੀ ਹੈ ਡਾਂਸ ਉਹ ਸ਼ੁਰੂ ਕਰਨਾ।
ਹੂੰ।
ਫਿਰ ਇਹ ਚ ਆਪਣਾ ਚਮਨ ਲਾਲ ਰਾਣੇ ਨੂੰ ਉੱਥੋਂ ਚੀਕੇ ਤੋਂ ਲੈ ਕੇ ਆਏ।
ਹੂੰ।
ਉਹ ਚੀਕੇ ਤੋਂ ਬੁਲਾ ਕੇ ਅਤੇ ਉਹ ਆ ਕੇ ਗੁਰਚਰਨਦੀਪ ਨੂੰ ਮਿਲਿਆ। ਗੁਰਚਰਨਦੀਪ ਜੀ ਤਿੰਨ ਭਾਈ ਸੀਗੇ, ਗੁਰਚਰਨਦੀਪ, ਅਵਤਾਰਦੀਪ ਅਤੇ ਮਨੋਹਰਦੀਪ। ਇਹਨਾਂ ਨੇ ਆ ਕੇ ਫਿਰ ਉੱਥੇ ਸੁਨਾਮ ਦੀ ਧਰਤੀ 'ਤੇ ਭਾਨਾ ਰਾਮ ਢੋਲ ਦੀ ਦੀ ਢੋਲ ਦੀ ਤਾਲ 'ਤੇ ਆ ਕੇ ਇਹਨਾਂ ਨੇ ਲੁੱਡੀ ਨਾਚ ਤਿਆਰ ਕੀਤਾ, ਜਿਹਨੂੰ ਕਿ ਭੰਗੜਾ ਕਹਿੰਦੇ ਨੇ। ਉਹਦੇ ਵਿੱਚ ਇਹ ਫਿਰ ਬਾਜ਼ੀਆਂ ਵੀ ਪਾਉਂਦੇ ਸੀ, ਬਾਜੀ ਪਾਉਂਦੇ ਉਹ।
ਹੂੰ।
ਅੱਜ ਤੁਸੀਂ ਦੇਖ ਲਓ ਵੀ ਉੱਥੋਂ ਚੱਲਦਾ ਚੱਲਦਾ ਇਹਨਾਂ ਨੇ ਪੈਪਸ ਦੀ ਮੰਡੀ 'ਤੇ ਵੀ ਪਾਇਆ। ਫਿਰ ਉਸ ਤੋਂ ਬਾਅਦ ਮਹਾਰਾਜਾ ਪਟਿਆਲੇ ਨੇ ਉੱਥੇ ਬੁਲਾ ਕੇ ਹਿਮਾਚਲ 'ਚ ਬੁਲਾ ਕੇ, ਸ਼ਿਮਲੇ ਬੁਲਾ ਕੇ ਉੱਥੇ ਵੀ ਸ਼ੋਅ ਕਰਾਏ ਕਿ ਇੱਕ ਦੋ ਉਹਨਾਂ ਨੂੰ ਵਰਦੀਆਂ ਵੀ ਲੈ ਕੇ ਦਿੱਤੀ ਨੇ ਆਪਦੇ ਕੋਲ, ਉਹਨਾਂ ਨੇ ਆਪਦੇ ਪੈਸੇ।
ਹੂੰ
ਫਿਰ ਉਹ ਛੱਬੀ ਜਨਵਰੀ ਤੇ ਜਾਣ ਲੱਗ ਗਏ।
ਹੂੰ
ਸਰਕਾਰ ਉਦੋਂ ਸੀਗਾ ਵੀ ਇਹਨਾਂ ਦੇ ਜ਼ਖਮਾਂ ਤੇ ਵੀ ਮੱਲਮ ਲੱਗੇ ਤਾਂ ਵੀ ਇਹ ਆਪਣਾ ਜਿਹੜੇ ਇਹ ਠੀਕ ਹੋਣ। ਉਹ ਵੱਡਾ ਟਕੀ ਵੇਲੇ ਲੋਕ ਬਹੁਤ ਹਾਲਤ ਖਰਾਬ ਸੀਗੇ।
ਹੂੰ ਤੰਗ ਹੋਏ ਜੀ।
ਹਾਂ, ਉਹ ਤੋਂ ਬਾਅਦ ਫਿਰ ਇਹਨਾਂ ਨੇ ਕਲਚਰ ਨੂੰ ਸਰਕਾਰ ਨੇ ਪ੍ਰਮੋਟ ਕੀਤਾ। ਫਿਰ ਇਹ ਉੱਥੋਂ ਜਾਣ ਲੱਗ ਗਏ, ਫਿਰ ਇਹ ਫਿਲਮਾਂ 'ਚ ਚਲੇ ਗਏ।
ਹੂੰ ਹੂੰ ਜੀ
ਮਨੋਹਰ ਦੀਪਕ ਭਾਜੀ ਨੇ ਜਿਹੜੇ ਇਹ, ਤੇ ਇਹ ਫਿਲਮ ਇੰਡਸਟਰੀ 'ਚ ਫਿਰ ਇਹਨਾਂ ਨੂੰ ਲੈ ਕੇ ਗਏ, ਵਿਸਾਖੀ ਦੇ ਪਾਉਂਦੇ ਰਹੇ। ਫਿਰ ਉੱਥੇ ਇਹਨਾਂ ਨੇ ਕਿੰਨੀਆਂ ਪਿਕਚਰਾਂ 'ਚ ਜਾਗਤੇ ਰਹੋ, ਨਿਆਂ ਦੌਰ, ਖੇਡਣ ਦੇ ਦਿਨ ਚਾਰ, ਭੰਗੜਾ, ਅਨੇਕਾਂ ਪਿਕਚਰਾਂ ਦੇ ਵਿੱਚ ਇਹਨਾਂ ਨੇ ਭੰਗੜਾ ਪਾਇਆ।
ਹੂੰ
ਉਹ ਤੋਂ ਬਾਅਦ ਫਿਰ ਇਹ ਉੱਥੇ ਆ ਕੇ ਸੈਟਲ ਹੋ ਗਏ। ਇਹਨਾਂ ਨੇ ਆਪਣੀ ਸੁਨਾਮ ਦੀ ਧਰਤੀ ਤੇ ਆ ਕੇ ਆਪਣੇ ਕਲਚਰ ਨੂੰ ਬਰਕਰਾਰ ਰੱਖਿਆ ਹੈਗਾ, ਠੀਕ ਹੈ ਨਾ।
ਜੀ ਜੀ ਜੀ
ਇਹਨਾਂ ਦੇ ਨਾਲ ਮੰਗਲ ਰਾਮ ਸੁਨਾਮੀ ਜੀ ਨੇ, ਜਿਹੜੇ ਕਿ ਅਲੋਜਾ ਅਲਗੋਜਾ ਬਾਦਕ ਨੇ, ਨਾਲ ਇਹ ਬਾਜੀਆਂ ਵੀ ਪਾਉਂਦੇ ਹੁੰਦੇ ਸੀਗੇ, ਠੀਕ ਹੈ ਨਾ।
ਹੂੰ ਜੀ ਜੀ
ਉਸ ਤੋਂ ਬਾਅਦ ਫਿਰ ਬਲਬੀਰ ਸਿੰਘ ਸੇਖੋ ਜੀ, ਫਿਰ ਇਹਨਾਂ ਦੀ ਟੀਮ ਦੇ ਵਿੱਚ ਇਹ ਆ ਕੇ ਰਲ ਗਏ।
ਹੂੰ ਹੂੰ ਜੀ
ਇਹਨਾਂ ਦੇ ਨਾਲ ਬਾਜੀਗਰ ਬਰਾਦਰੀ ਦੇ ਕਾਫੀ ਜਿੰਨੇ ਸੀਗੇ ਇਹਨਾਂ ਦੇ ਮੁੰਡੇ ਸੀਗੇ, ਉਹ ਵੀ ਇਹਨਾਂ ਨਾਲ ਭੰਗੜਾ ਪਾਉਂਦੇ ਸੀਗੇ।
ਹੂੰ
ਜਿਵੇਂ ਬਾਜਾ ਰਾਮ, ਜੱਲੂ ਰਾਮ, ਬਾਨਾ ਰਾਮ, ਹਰਨਾਮ ਦਾਸ, ਨਾਮਾ ਦਾਰੀ, ਸਾਰੇ ਇਹਨਾਂ ਦੇ ਨਾਲ ਇਹ ਭੰਗੜਾ ਪਾਉਂਦੇ ਹੁੰਦੇ ਸੀਗੇ।
ਹੂੰ ਹੂੰ ਜੀ।
ਹੁਣ ਸਾਰੇ ਵਿਚਾਰੇ ਪਰਲੋਕ ਸੁਧਾਰ ਗਏ, ਪਰਲੋਕ ਸੁਧਾਰ ਗਏ।
ਹੁਣ ਸਵਾਲ ਕਲਾਸ ਹੋ ਅੱਛਾ ਜੀ, ਇੱਕ ਮੇਰਾ ਮੈਨੂੰ ਦਿਮਾਗ 'ਚ ਆਈ ਗੱਲ ਵੀ ਜਿਹੜੀ ਇਹ ਭੰਗੜਾ ਜਿਹੜੀ ਆਪਾਂ ਕਹਿੰਦੇ ਹਾਂ, ਭੰਗੜੇ ਦੀ ਸ਼ੁਰੂਆਤ ਬਾਜੀਗਰ ਕਾਸਟ ਤੋਂ ਸ਼ੁਰੂ ਹੋਈ ਆਪਾਂ ਕਹਿ ਸਕਦੇ ਹਾਂ।
ਨਹੀਂ, ਸਾਡੇ ਪੰਜਾਬ ਦੇ ਵਿੱਚ ਜੇ ਇੱਧਰ ਚੜ੍ਹਦੇ ਪੰਜਾਬ 'ਚ ਜੇ ਦੇਖੀਏ ਤਾਂ ਇਹਨਾਂ ਨੇ ਸ਼ੁਰੂ ਕੀਤਾ, ਇਹਨਾਂ ਨੇ ਕੀਤਾ।
ਹੂੰ
ਇਹ ਹੈਗਾ ਕਬੀਲੀ ਨਾਚ।
ਹੂੰ
ਸਾਡੇ ਨਾਚ ਤਾਂ ਜਿਹੜੇ ਸਾਡੇ ਦੀ ਪੰਜਾਬ ਦੇ ਨਾਚ ਹੈਗੇ, ਤੇ ਇੱਕ ਤਾਂ ਇਸਤਰੀਆਂ ਦਾ ਗਿੱਧਾ, ਇੱਕ ਮਰਦਾਂ ਦਾ ਗਿੱਧਾ, ਸਾਡੇ ਤਾਂ ਦੋ ਲੋਕ ਨਾਚ ਨੇ।
ਹੂੰ ਜੀ ਜੀ ਹੂੰ ਹੂੰ
ਇਹ ਇੰਪਰੋਵਾਈਜ਼ ਨਾਚ ਹੋਏ ਹੋਏ ਨੇਗੇ, ਜਿਹੜੇ ਕਿ ਇਹ ਕਬੀਲੇ ਤੋਂ ਲੈਤੇ ਹੋਏ ਨੇਗੇ। ਵੀ ਲੁੱਡੀ ਨਾਚ ਆ, ਇਹ ਵੀ ਇਹਨਾਂ ਦਾ ਹੈਗਾ। ਜੇ ਆਪਾਂ ਸੰਮੀ ਨਾਚ ਦੇਖੀਏ, ਇਹ ਵੀ ਇਹਨਾਂ ਦਾ ਹੈਗਾ।
ਠੀਕ ਠੀਕ
ਝੂਮਰ ਨਾਚ ਦੇਖਿਆ, ਉਹ ਵੀ ਇਹਨਾਂ ਦੀ ਹੈਗਾ।
ਠੀਕ
ਕਿਉਂਕਿ ਕਬੀਲਿਆਂ ਦਾ ਨਾਚ ਨੇ ਸਾਰੇ, ਟੋਟਲੀ ਕਬੀਲੇ ਆਪਣੇ ਆਪਣੇ ਨਾਚ ਦਾ ਸੀ, ਉਹ ਕਬੀਲੀ ਨਾਚ ਨੇ, ਉਹਨਾਂ ਕਰਕੇ ਹੋਏ। ਫਿਰ ਆ ਬਾਬਾ ਪੋਖਰ ਸੀ, ਹੁਣ ਇਹਨਾਂ ਦਾ ਵੀ ਕਬੀਲਾ, ਇਹ ਰਾਜ ਸਿੱਖ ਨੇ, ਤੇ ਇਹ ਝੂਮਰ ਪਾਉਂਦੇ ਸੀਗੇ, ਬਾਜੀਗਰ ਵੀ ਪਾਉਂਦੇ ਸੀ, ਇਹ ਆਪਣਾ ਝੂਮਰ ਪਾਉਂਦੇ ਸੀ ਸਟਾਈਲ ਨਾਲ, ਉਹ ਆਪਣਾ ਝੂਮਰ ਪਾਉਂਦੇ ਸੀਗੇ।
ਹੂੰ
ਉਹ ਤੋਂ ਬਾਅਦ ਜਨਕ ਰਾਜ ਜੀ ਨੇ, ਇਹ ਵੀ ਢੋਲੀ ਨੇ ਪੁਰਾਣੇ, ਇਹ ਲੁਧਿਆਣੇ ਦੇ ਨੇ, ਇਹ ਉੱਥੇ ਉੱਥੇ ਹੁਣ ਵੀ ਢੋਲ ਵਜਾਉਂਦੇ ਨੇ ਇਹ, ਪਰ ਹੁਣ ਥੋੜ੍ਹਾ ਬਿਰਧ ਹੋ ਗਏ ਜਾ ਕੇ।
ਹੂੰ ਹੂੰ
ਇਹ ਮਾਸਟਰ ਹਰਭਜਨ ਸਿੰਘ ਜੀ ਨੇ ਗੁਰਦਾਸਪੁਰ ਤੋਂ, ਇਹ ਪੁਰਾਣਾ ਸਾਂਝੇ ਪੰਜਾਬ ਵੇਲੇ ਵੀ ਪਾਉਂਦੇ ਰਹੇ ਨੇ ਇਹ, ਠੀਕ ਹੈ ਨਾ, ਇੱਕ ਹਾਂ ਉਦੋਂ ਵੀ ਪਾਉਂਦੇ ਰਹੇ ਨੇ।
ਹੂੰ ਜੀ ਜੀ ਜੀ
ਉਹ ਤੋਂ ਬਾਅਦ ਇੰਦਰਜੀਤ ਸਿੰਘ ਨੇ ਜਲੰਧਰ ਤੋਂ, ਤੇ ਇਹਨਾਂ ਦੀ ਡੈਥ ਹੋ ਗਈ ਆ, ਤੇ ਇਹ ਵੀ ਇਹ ਭੰਗੜੇ ਨੂੰ ਬਹੁਤ ਦੇਣ ਹੈ ਇਹਨਾਂ ਦੀ।
ਹੂੰ ਜੀ ਜੀ ਹੂੰ
ਉਹ ਤਾਂ ਪੰਮੀ ਬਾਈ ਜੀ ਨੇ, ਇਹ ਵੀ ਲੀਜੈਂਡ ਨੇ, ਬਹੁਤ ਇਹਨਾਂ ਨੇ ਪੰਜਾਬ ਦੇ ਵਿੱਚ ਭੰਗੜੇ ਨੂੰ ਬੜਾ ਉੱਚਾ ਚੱਕਿਆ, ਬਹੁਤ ਇਹਨਾਂ ਨੇ ਕੰਮ ਕੀਤਾ, ਹਜੇ ਵੀ ਕਰ ਰਹੇ ਨੇ ਨਾਲ ਜੁੜੇ ਨਾਲ।
ਹੂੰ ਹੂੰ
ਦੇਖੋ ਅੱਜ ਐਡਾ ਵੱਡਾ ਮੇਲਾ ਲੱਗਿਆ ਸਾਰਾ ਦੇਖ, ਮਤਲਬ ਇਹ ਭੰਗੜੇ ਦੀ ਇਹਨਾਂ ਨੇ ਬਹੁਤ ਕੰਮ ਕੀਤਾ।
ਜੀ ਬਾਈ। ਹੂੰ ਦੇਣਾ ਭੰਗੜੇ।
ਹਾਂ, ਬਹੁਤ ਭੰਗੜੇ ਦੇਣਾ ਪੰਮੀ ਬਾਈ ਜੀ ਨੂੰ, ਬੋਲੀਆਂ ਵੀ ਕਿੰਨੀਆਂ ਕੈਸਟਾਂ ਆ ਗਈਆਂ, ਵਰਲਡ ਫੇਮਸ ਨੇ, ਬਹੁਤ ਕੰਮ ਕਰ ਰਹੇ ਨੇ। ਉਦੋਂ ਬਾਅਦ ਮਹਿੰਦਰ ਭਾਜੀ ਨੇ ਇਹ ਇਹ ਯੂ ਐਸ ਏ ਚਲੇ ਗਏ।
ਹੂੰ
ਚੰਡੀਗੜ੍ਹ ਦੇ ਵਿੱਚ ਜਿੰਨੀਆਂ ਟੀਮਾਂ ਤਿਆਰ ਕਰਦੇ ਸੀ, ਇਹੀ ਤਿਆਰ ਕਰਦੇ ਸੀ ਉੱਥੇ, ਠੀਕ ਹੈ ਨਾ।
ਹੂੰ
ਉੱਥੇ ਲਾਭ ਸਿੰਘ ਹੁੰਦਾ ਸੀਗਾ ਇੱਕ ਕੁਰਾਲੀ ਵਾਲੇ, ਉਹਨਾਂ ਦੇ ਨਾਲ ਲਾ ਕੇ ਟੀਮਾਂ ਤਿਆਰ ਕਰਦੇ ਸੀਗੇ।
ਜੀ
ਇਹਨਾਂ ਨੇ ਬਹੁਤ ਕੰਮ ਕੀਤਾ ਇਹਨਾਂ ਨੇ, ਇਹ ਹੁਣ ਵੀ ਯੂ ਐਸ ਏ ਦੇ ਵਿੱਚ ਕੰਮ ਕਰ ਰਹੇ ਨੇ ਆਪਦਾ।
ਜੀ ਜੀ
ਇਹ ਮੈਡਮ ਪਰਸਨ ਕਰੋ, ਇਹ ਗਿੱਧੇ ਦੇ ਬੜੇ ਲੀਜੈਂਡ ਨੇਗੇ, ਬਹੁਤ ਕੰਮ ਕਰ ਰਹੇ ਨੇ।
ਹੂੰ ਜੀ ਜੀ
ਇਹਨਾਂ ਦੇ ਬ੍ਰਦਰ ਸੀਗੇ ਗਿੱਲ ਸਰਜੀਤ, ਇਹਨਾਂ ਦੀ ਗਿੱਧੇ 'ਤੇ ਬੜੀ ਕਮਾਂਡ ਸੀ, ਇਹ ਵੀ ਭੰਗੜਾ ਪਾਉਂਦੇ ਰਹੇ ਨੇ ਨਾਲ, ਇਹ ਗਿੱਧਾ ਵੀ ਗਿੱਧਾ ਵੀ ਇਹਨਾਂ ਨੇ ਪਾਇਆ, ਇਹ ਰਾਈਟਰ ਵੀ ਸੀ ਨਾਲ ਜੀ।
ਹੂੰ ਜੀ ਹੂੰ ਜੀ ਜੀ ਜੀ
ਸੇ ਸਰਬਜੀਤ ਮੰਗੜ ਜੀ ਨੇ, ਇਹ ਵੀ ਗਿੱਧੇ ਦੇ ਬੜੇ ਹੋਣੇ, ਸਿੰਗਰ ਵੀ ਨੇ, ਫੋਕ ਸਿੰਗਰ ਵੀ ਨੇ ਨਾਲ। ਉਸ ਤੋਂ ਬਾਅਦ ਪ੍ਰੋਫੈਸਰ ਰਾਜਪਾਲ ਜੀ, ਇਹਨਾਂ ਨੇ ਮਹਿੰਦਰਾ ਕਾਲਜ ਦੇ ਵਿੱਚ ਦੇਖੋ ਕਿੰਨਾ ਨਾਂ ਚਮਕਾਇਆ, ਪੂਰੇ ਵਰਲਡ ਲੈਵਲ ਤੱਕ ਗਏ ਨੇ ਇਹ, ਪੂਰੇ ਵਰਲਡ ਲੈਵਲ ਤੱਕ। ਇਹਨਾਂ ਨੇ ਕਲਚਰ ਨੂੰ ਇੰਨਾ ਪ੍ਰਮੋਟ ਕੀਤਾ ਪੂਰੀ ਦੁਨੀਆ ਦੇ ਵਿੱਚ ਬਹੁਤ ਜ਼ਿਆਦਾ, ਇਹ ਵੀ ਲੀਜੈਂਡ ਨੇ। ਉਹ ਤਾਂ ਮੈਡਮ ਆਪਣੇ ਸੁੱਖੀ ਬਰਾੜ ਜੀ, ਬਹੁਤ ਇਹਨਾਂ ਦੀ ਵੀ ਦੇਣ ਹੈ, ਵਧੀਆ ਵਧੀਆ ਕੰਮ ਕਰ ਰਹੇ ਨੇਗੇ। ਉਸ ਤੋਂ ਬਾਅਦ ਆਪਣੇ ਤੇਜਿੰਦਰ ਭਾਜੀ, ਇਹ ਆਪਣੇ ਇਹ ਵੀ ਭੰਗੜੇ ਬੜੇ ਹੋਣਗੇ। ਤੇ ਮੇਰੇ ਵੀਰ ਸਵਰਨ ਭਾਜੀ ਆ ਗਏ, ਛੋ- ਛੋਟਾ ਵੀਰ। ਇਹ ਸਾਰੀ ਜਿਹੜੀ ਪੇਂਟਿੰਗ ਹੈ, ਜਿਹੜੀ ਵਾਟਰ ਕਲਰ ਦੀ ਹੈ, ਇਹ ਇਹਨਾਂ ਦੀ ਦੇਣ ਹੈ। ਇਹਨਾਂ ਨੇ ਬੜੀ ਮਿਹਨਤ, ਬੜੀ ਸਦਕਾ ਇਹਨਾਂ ਨੇ ਅੱਜ ਲੋਕਾਂ ਨੂੰ ਦੇ ਸਾਹਮਣੇ ਇਹ ਥੋ- ਤੁਹਾਡਾ ਵੀ ਧੰਨਵਾਦ ਹੈ ਚੈਨਲ ਦੇ ਜ਼ਰੀਏ ਵੀ ਲੋਕ ਇਹਨੂੰ ਉਹ ਕਰਨਗੇ। ਤੇ ਮੇਰਾ ਵੀਰ ਇਹ ਜਿਹੜਾ ਸਵਰਨ ਹੈਗਾ ਬਰਨਾਲੇ ਤੋਂ, ਇਹ ਬਹੁਤ ਸਦਕਾ ਬੜੀ ਲਗਨ ਦੇ ਨਾਲ ਕੰਮ ਕਰ ਰਿਹਾ, ਬੜੀ ਮਿਹਨਤ ਕਰ ਰਿਹਾ।